ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡੱਲ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਬਾਜਵਾ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਪਲਵਿੰਦਰ ਸਿੰਘ ਬਾਜਵਾ ਉਹਨਾਂ ਦੇ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਗੱਬਣਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ। ਅੱਜ ਜੋੜਾ ਹੀ ਤੁਹਾਨੂੰ ਕਾਫੀ ਕਮਾਲ ਦਾ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਐਂਡ ਤੇ ਜਰਸੀ ਥੋੜੀ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀ, ਪੰਜਾਬ ਵਾਲੀ ਜਰਸੀ ਹੈ ਜਿਹੜੀ ਇਹ ਵੀ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ, ਬਾਗ ਪਰਿਵਾਰ ਠੀਕ ਠਾਕ?
ਸਭ ਠੀਕ ਠਾਕ ਜੇ?
ਚਲੋ ਠੀਕ ਠਾਕ ਹੀ ਚਾਹੀਦਾ।
ਚਲੋ ਵਧੀਆ ਚਾਹੀਦਾ। ਤੇ ਅੱਜ ਤੇ ਕਮਾਲ ਹੀ ਕਰਤੀ ਜੇ ਫਿਰ।
ਕਮਾਲ ਬਸ ਤੁਸੀਂ ਕਰਨ ਵਾਲੇ, ਆਈ ਕੌਣ ਹੈ ਬਾਬਾ ਨਾਨਕ ਕਰਨ ਵਾਲਾ।
ਅੱਜ ਇਹ ਕਿੱਥੋਂ ਲੱਭ ਕੇ ਲੈ ਆਂਦੀਆਂ ਜੇ?
ਬਸ ਤੁਰੀਆਂ ਹੀ ਆਉਂਦੀਆਂ ਇਦਾਂ ਹੀ ਸਿਆਣੇ ਨੂੰ।
ਅੱਛਾ, ਠੀਕ ਆ,
ਹਾਂਜੀ, ਤੇ ਬਾਹਰ ਘੁੰਮਿਆ ਲੱਭ ਹੀ ਜਾਂਦਾ ਸਭ ਕੁਝ।
ਠੀਕ ਆ।
ਹਾਂਜੀ,
ਪਰ ਇਸ ਤਰ੍ਹਾਂ ਦੀਆਂ ਮੈਨੂੰ ਲੱਗਦਾ ਤੁਹਾਡੇ ਕੋਲ ਅੱਜ ਆਪਾਂ ਪਹਿਲੀ ਵਾਰੀ ਲੱਗੇ ਹੋਣੇ ਫੋਨ। ਵੀਡੀਓ 'ਚ ਉਸ ਤਰ੍ਹਾਂ ਚੱਲਦੀਆਂ ਰਹਿੰਦੀਆਂ।
ਇਹ ਨਹੀਂ ਪਿਛਲੀਆਂ ਗਰਮੀਆਂ 'ਚ ਪਾਈਆਂ ਸੀ ਆਪਾਂ, ਪਿਛਲੀਆਂ ਗਰਮੀਆਂ 'ਚ ਪਾਈਆਂ ਸੀ ਤੇ ਉਸ ਤੋਂ ਬਾਅਦ ਹੁਣ ਪਾਈਆਂ ਨੇ ਆ ਡੰਗਰ
ਅੱਛਾ, ਪਿਛਲੀਆਂ ਗਰਮੀਆਂ 'ਚ ਪਾਈਆਂ ਸੀ। ਠੀਕ। ਇਹ ਆ ਕਿ ਇਹੋ ਜਿਹੀਆਂ ਹੁੰਦੀਆਂ ਤੇ ਅੱਗੇ ਵੀ ਸੀ, ਪਰ ਉਹ ਆਉਣ ਤੋਂ ਪਹਿਲਾਂ ਹੀ ਨਿਕਲ ਜਾਂਦੇ।
ਆਉਂਦੇ ਪਾਈਦਾ। ਹਾਂ, ਨਹੀਂ ਆਉਂਦਾ ਰਿਹਾ ਮਾਲ, ਮਾਲ ਵੱਲੋਂ ਨਹੀਂ ਕੋਈ ਕਮੀ, ਮਾਲ ਆਉਂਦਾ ਰਹਿੰਦਾ ਵਾ।
ਤੇ ਐਰਕੀ ਤੁਸੀਂ ਕੱਲ੍ਹ ਵੀ ਕਹਿੰਦੇ ਸੀ ਕਿ ਗਾਹਕ ਲੱਗਦੇ, ਪਰ ਐਰਕੀ ਡੱਕ ਕੇ ਵੀਡੀਓ 'ਚ।
ਬਸ ਇਹ ਨਹੀਂ ਮੈਂ ਤੁਹਾਡਾ ਕਰਕੇ ਡੱਕਦੇ ਵੇਖ ਲਓ, ਰਾਤ ਹੀ ਗਾਵਾਂ ਆਈਆਂ ਜੀ ਤੇ ਸਵੇਰੇ ਵੀ ਦੇ ਫੋਨ ਕਰਨ ਭਰਾ।
ਠੀਕ ਆ। ਅੱਛਾ,
ਮੈਂ ਪਹਿਲਾਂ ਨਹੀਂ ਹਰਪ੍ਰੀਤ ਨੂੰ ਮੌਕਾ ਦੇ ਕੇ ਭਰਾ, ਉਸ ਤੋਂ ਬਾਅਦ ਨਾਰਾਜ਼ ਹੁੰਦਾ ਭਰਾ ਸਾਡਾ, ਤੇ ਮੈਂ ਉਹਦਾ ਮਾਣ ਹੈ ਪਹਿਲਾਂ, ਉਸ ਤੋਂ ਬਾਅਦ ਆ ਫਿਰ ਮੁੜ ਕੇ ਮੈਂ ਜਿਹੜਾ ਮਰਜ਼ੀ ਲੈ ਜਾਓ ਭੈਣ ਭਰਾ।
ਪਹਿਲਾਂ ਵੀਡੀਓ ਪਾ ਕੇ। ਠੀਕ ਆ, ਠੀਕ।
ਹਾਂਜੀ ਹਾਂਜੀ, ਨਾਮ ਵੀਰ ਜੀ ਮੇਰਾ ਕੁਲਵਿੰਦਰ ਸਿੰਘ ਬਾਜਵਾ, ਪਿੰਡ ਡਾਲਾ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਚਲੋ ਨਾਮ ਦੱਸ ਦੇ ਕਰੀ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ 9876204086।
ਠੀਕ ਹੈ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਹੀ ਹੈ, ਜਿਹੜੀ ਕਾਫੀ ਕਮਾਲ ਦੀ ਵੈੜ ਆ ਜਿਹੜੀ ਆਹ ਦੇਖ ਸਕਦੇ ਜੇ। ਬਾਕੀ ਮਿਲਕ ਵੇਨ ਦੇਖ ਸਕਦੇ, ਕਾਫੀ ਮੋਟੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਆਪਾਂ ਸਾਰੀਆਂ ਪੂਰੀਆਂ ਹੀ ਦੇਖ ਸਕਦੇ ਆ। ਤੇ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ। ਕਿੰਨਵਾਂ ਸੂਆ ਵੀਰ ਜੀ ਇਹਦਾ?
ਵੀਰ ਜੀ, ਸੂਆ ਦੂਸਰਾ ਵੀ ਹੋ ਸਕਦਾ, ਸੂਆ ਤੀਸਰਾ ਵੀ ਹੋ ਸਕਦਾ, ਕੋਈ ਵੀ ਭੈਣ ਭਰਾ ਆਪਣੀ ਨਿਗਾਹ ਨਾਲ ਦੇਖ ਲੇ।
ਅੱਛਾ, ਠੀਕ ਆ।
ਚੌਥਾ ਨਹੀਂ ਹੋਊਗਾ, ਦੂਸਰਾ ਹੋਊਗਾ, ਤੀਸਰਾ ਹੋਊਗਾ।
ਹਾਂਜੀ, ਅੱਛਾ, ਠੀਕ ਆ,
ਹਾਂਜੀ, ਤੇ ਬਾਕੀ ਵੈੜ ਦੇਖ ਲਓ ਕਿੱਡੀ ਆ, ਤੇ ਅਜੇ ਤਕਰੀਬਨ ਹਫ਼ਤਾ ਖੰਡ ਲੈ ਜੂਗੀ।
ਠੀਕ ਆ। ਤੇ ਬਾਕੀ ਇਹ ਆ ਕਿ ਪੂਰੀ ਜਾਨ ਵਾਲੀ ਆ ਜਿਹੜੀ, ਜੇ ਲੱਤਾਂ ਵੱਲ ਵੇਖੀਏ ਜਾਂ ਪੂਰੀ, ਮਤਲਬ ਇਹ ਵੀ ਨਹੀਂ ਕਿ ਜਾਂ ਕੋਈ ਸਾਂਭੀ ਆ ਚੰਗੀ, ਹਨਾ।
ਪੂਰੀ ਜਾਨ ਚ ਹੈ, ਪੂਰੀ ਜਾਨ ਵਾਲੀ ਵੱਡੀ ਵੈੜ ਹੈ। ਕਿਸੇ ਵੀ ਚੀਜ਼ੋਂ ਮਤਲਬ ਕਮੀ ਨਹੀਂ ਹੈ ਕਿਸੇ ਵੀ ਚੀਜ਼ ਤੋਂ।
ਹਾਂਜੀ,
ਵੇਖੋ ਭਾਈ ਇੱਧਰ ਦੇਖੋ ਕੀ ਬਣਿਆ, ਢਾਈ ਢਾਈ ਇੰਚ ਦਾ ਤਾਂ ਪੈਪ ਲੱਗਾ ਥੱਲੇ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਸਿਆਣੇ ਵੀ ਚਲੋ ਪਾਉਂਦੇ ਰੋਜ਼ ਵੀਡੀਓ, ਭੈਣ ਭਰਾ ਸਿਆਣੇ ਨੇ ਸਾਰੇ।
ਹਾਂਜੀ ਹਾਂਜੀ।
ਵੇਖੋ ਕਿੱਡੀ ਗਾਂ, ਦੇਖੋ ਇਹ ਜਦੋਂ ਤਿਆਰ ਹੋਣੀ ਹੈ
ਕਿੰਨਾ ਕੁ ਲੈ ਜੂ ਟਾਈਮ ਅਜੇ?
ਤੇ ਟਾਈਮ ਲੈ ਜੂ ਮੇਰੇ ਖਿਆਲ ਨਾਲ, ਤੇ ਅਜੇ ਉੱਤੋਂ ਕੋਈ ਚੇਤਾ ਨਹੀਂ ਕਹਿੰਦਾ ਹਫ਼ਤਾ ਲੈ ਜੇ।
ਅੱਛਾ, ਹਫ਼ਤੇ ਤੱਕ,
ਹਾਂਜੀ, ਬਾਕੀ 5-4 ਦਿਨ ਲੈ ਜਾਊਗੀ। ਬਾਕੀ ਡੰਗਰ ਨਾ ਗੱਡੀ ਗੁੱਡੀ ਚ ਆਇਆ, ਥੋੜਾ ਬਹੁਤਾ 2-4 ਦਿਨ ਇੱਧਰ ਉੱਧਰ ਕਰ ਜਾਂਦਾ ਵਾ।
ਹਫ਼ਤੇ ਤੱਕ ਤੇ ਬੜੀ ਕਮਾਲ ਦੀ ਤਿਆਰ ਹੋ ਜੂ ਫਿਰ।
ਤੇ ਹਾਂਜੀ ਹਾਂਜੀ, ਦੁੱਧ ਵੀਰ ਜੀ ਘਰ ਚੋਂ ਜੋੜਾ ਹੀ, ਮਤਲਬ ਇੱਕੋ ਜਗ੍ਹਾ ਤੋਂ ਆਇਆ ਜੇ।
ਅੱਛਾ,
ਹਾਂਜੀ, ਇੱਕ ਹੀ ਭਰਾ ਕੋ ਜੋੜਾ ਆਇਆ ਜੇ, ਤੇ ਇਹ ਗਾਂ ਨੇ 32 ਤੋਂ 35 ਲੀਟਰ ਦੁੱਧ ਭਰਿਆ ਜੀ।
ਅੱਛਾ,
ਦਾ ਪੀਕ ਲੈਵਲ ਆ ਦਾ ਇਹ 32 ਤੋਂ 35 ਲੀਟਰ ਦੁੱਧ ਭਰਿਆ ਜੀ ਨਾਰਮਲ ਸੇਵਾ ਤੇ।
ਠੀਕ ਆ,
ਹਾਂਜੀ, ਤਿੰਨ ਡੰਗਰ ਸੀ ਉਹਨਾਂ ਕੋਲ, ਦੋ ਵੈੜਾਂ ਸੀ ਇਹ ਤੇ ਇੱਕ ਮੱਝ ਸੀ ਉਹਨਾਂ ਕੋਲ। ਤਿੰਨੇ ਡੰਗਰ ਸੋਹਣੇ ਚੁੱਟੀ ਤੇ ਰੱਖੇ ਸੀ ਉਹਨਾਂ ਨੇ, ਦੁੱਧ ਭਰਿਆ ਜੀ।
ਠੀਕ ਹੈ। 32 ਤੋਂ 35 ਲੀਟਰ ਜਿਹੜਾ ਦੁੱਧ ਇਹਨੇ ਪਿਛਲੇ ਸੂਏ 'ਚ ਭਰਿਆ ਵਾ, ਐਰਕੀ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਐਰਕਾ ਤਾਂ ਫਿਰ ਇਹਦੀ ਉਮੀਦ ਵੱਧ ਹੀ ਕਰਨੀ ਚਾਹੀਦੀ ਹੈ। ਚਲੋ ਇੰਨਾ ਵੀ ਚਵਾਜੇ ਬੜਾ ਹੈ।
ਠੀਕ। ਬਾਕੀ ਇਹ ਕਿ ਮੌਸਮ ਵਧੀਆ ਚ ਸੂਣ ਲੱਗੀ ਆ, ਕਿਉਂਕਿ ਹੁਣ ਪੱਠੇ ਪੁੱਠੇ ਵੀ ਵਧੀਆ ਤੁਰ ਪਏ ਨੇ, ਦਿਨ ਵੀ ਵਧੀਆ ਹੋ ਜਾਣੇ ਆ।
ਸੋਹਣੇ ਸੋਹਣੇ ਮੌਸਮ ਸੂਣ ਲੱਗੀ ਆ ਤੇ ਦਿਨ ਵਧੀਆ ਚੱਲ ਪੈਣੇ ਨੇ। ਹਾਂਜੀ ਹਾਂਜੀ, ਬਾਕੀ ਵੱਡੀ ਬਹੁਤ, ਕੱਦ ਵੇਖੋ ਮੇਰਾ 6 ਫੁੱਟ 2 ਇੰਚ ਵੀਰ ਜੀ ਮੇਰਾ ਕੱਦ ਆ, ਵੇਖੋ ਕਿੱਥੇ ਹੈਗਾ ਸਿਆਣੇ।
ਹਾਂਜੀ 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 ਹਾਂਜੀ। ਤੋਰੀਆਂ ਫਿਰ ਇਹਨਾਂ ਵੇਖ ਕਰੀ।
ਹਾਂਜੀ,
ਬਾਕੀ ਦੇਖ ਸਕਦੇ ਜੇ ਥੱਲੇ ਜਿਹੜੀ ਕਰਮਾਂ ਵਾਲੀ ਚੰਗੀ ਤਿਆਰ ਹੁੰਦੀ ਆ, ਅਜੇ ਇਹਨੇ ਤਿਆਰ ਹੋਣਾ ਵਾ। ਇਹ ਆਪਣੇ ਬੱਗੀ ਵੀਰ ਤਾਂ ਵਿੱਚ ਹੀ ਆ। ਆਜੋ ਬੱਗੀ ਸ਼ਾਹ ਜੀ, ਲੈ ਆਓ ਜੀ। ਬਾਕੀ ਰੰਗ ਰੂਪ ਦੇ ਵੀ ਕਾਫੀ ਸਫਾਈ ਜੇ ਤੇ ਭਲਾ ਭਲਾ ਹਵਾਨੇ ਤੇ ਜਿਹੜੀਆਂ ਪੈਣ ਡੀਆਂ, ਅਜੇ ਉੱਪਰ ਤੱਕ ਹਵਾਨਾ ਪੂਰਾ ਭਰਨਾ ਵਾ ਇਹਨੇ।
ਬਾਕੀ ਇਹ ਹਰਪ੍ਰੀਤ ਜੀ ਬੰਨਾ ਗਾਂ ਨੇ, ਅਜੇ ਬੰਨਾ ਵਾ, ਇਹ ਸਿਆਣੇ ਤੁਸੀਂ ਆਪ ਕੋ ਸਭ ਕੁਝ ਬੰਨਾ ਹੀ ਬੰਨਾ ਆ, ਸਭ ਕੁਝ ਆਉਣਾ ਹੀ ਆ, ਪੂਰਾ ਹੀ ਆਉਣਾ।
ਹਾਂਜੀ, ਆਹ ਸਾਰੀਆਂ ਢਿੱਲਾਂ ਜਿਹੜੀਆਂ ਪੂਰੀਆਂ ਭਰਨੀਆਂ।
ਬਾਕੀ ਵੱਡੇ ਦੁੱਧ ਦੀ ਮਾਲਕ ਆ, ਇਹ ਮਤਲਬ ਦੱਸਣ ਦੀ ਲੋੜ ਹੀ ਨਹੀਂ, ਭੈਣ ਭਰਾ ਨਾਲੇ ਸਾਰੇ।
ਠੀਕ ਆ। ਹੈਗੀ ਵੀ ਠੰਡੀ ਧੀਰੀ ਆ, ਬਾਕੀ ਹੈਗੀ ਵੀ ਥੋੜੀ ਕ੍ਰੋਸ ਪੰਚ ਆ, ਫੈਟ ਚੰਗੀ ਆਈ ਜਾਊਗੀ।
ਹਾਂਜੀ, ਥੋੜਾ ਕ੍ਰਾਸ ਪੰਨੇ ਫੈਟ ਚੰਗੀ। ਬਾਕੀ ਵੀਰ ਜੀ ਇਹਦੇ ਵਿੱਚ ਨਾ ਇੱਕ ਹੋਰ ਚੀਜ਼ ਹੈ ਇਸ ਗਾਂ ਦੇ ਵਿੱਚ, ਆਮ ਮਾਲ ਦੇ ਵਿੱਚ ਨਹੀਂ ਹੁੰਦੀ, ਚਲੋ ਸਾਨੂੰ ਵੀ ਇਸ ਚੀਜ਼ ਦੀ ਥੋੜੀ ਬਹੁਤੀ ਪਰਖ ਹੈਗੀ ਹੈ।
ਹਾਂਜੀ, ਠੀਕ ਹੈ।
ਜਿਹੜੀ ਮਾਲ ਦੇ ਵਿੱਚ ਆ ਬਿੰਦੀ ਆਉਂਦੀ ਹੈ ਨਾ, ਆਹ ਵੇਖੋ ਭੈਣ, ਆਹ ਜਿਹੜੀ ਡੱਬੀ ਹੁੰਦੀ ਹੈ ਨਾ, ਇੱਕ ਤਾਂ ਹੁੰਦਾ ਨਾ ਆਪਾਂ ਡੱਬ, ਦੋ ਤਰ੍ਹਾਂ ਦੇ ਡੱਬ ਨੇ, ਇੱਕ ਤਾਂ ਆਹ ਡੱਬ ਹੋ ਗਿਆ, ਇੱਕ ਆਹ ਡੱਬ ਵਿੱਚ ਛੋਟਾ।
ਹਾਂਜੀ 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 ਹਾਂਜੀ
ਇਹ ਨਾ ਮਤਲਬ ਪੁਰਾਣੇ ਵੀ ਬੰਦੇ ਇਹੀ ਗੱਲ ਕਹਿੰਦੇ ਨੇ, ਇਹ ਜਿਹੜੀਆਂ ਚੀਜ਼ਾਂ ਨੇ ਨਾ ਇਹ ਮਤਲਬ ਦੁੱਧ ਵਾਲੀਆਂ ਹੀ ਨੇ।
ਹਾਂਜੀ।
ਇਹ ਸਾਡੇ ਕੋਲ ਅੱਗੇ ਵੀ ਬੜਾ ਮਾਲ ਗਿਆ ਇਹ ਬਿੰਦੀ ਵਾਲਾ ਡੱਬੀ ਵਾਲਾ, ਇਹ ਕਰਮਾਂ ਵਾਲੀਆਂ ਮਤਲਬ ਦੁੱਧ ਵਾਲੀ ਹੀ ਲੈਣ ਹੈ, ਮਤਲਬ ਇਹ ਜਿਹੜੀ ਇਹ ਕੁਦਰਤ ਵੱਲੋਂ ਹੀ ਕੋਈ ਇਹਨਾਂ ਨੂੰ ਬਖਸ਼ ਹੋਈ ਹੈ ਇਸ ਚੀਜ਼ ਦੇ ਵਿੱਚ।
ਠੀਕ ਹੈ, ਠੀਕ ਹੈ ਜੀ। ਅੱਛਾ,
ਹਾਂਜੀ ਹਾਂਜੀ, ਇਹ ਸਿਆਣੇ ਬੰਦੇ ਕੋਲ ਆਪਾਂ ਇਹ ਵੀ ਚੀਜ਼ ਸਿੱਖੀ ਹੈ। ਤੇ ਆਹ ਡੱਬੀ ਆਉਂਦੀ, ਛੋਟੀ ਛੋਟੀ ਡੱਬੀ ਆ ਦੇਖੋ, ਇਹ ਡੱਬੀ, ਹਾਂ, ਡੱਬ ਚੋਂ ਡੱਬੀ ਆਉਂਦੀ ਹੈ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਇਹ ਚੀਜ਼ਾਂ ਦੇ ਵਿੱਚ ਮਤਲਬ ਹੈਗਾ ਵਾ। ਬਾਕੀ ਚਲੋ
ਤੇ ਦੱਸੀਏ ਤਾਂ ਮੁੱਲ ਫਿਰ ਆਪਾਂ
ਮੁੱਲ ਕਰ ਦਿਓ ਜਾਇਜ਼ ਜਿਹਾ, ਜਿੰਨਾ ਕਰਨਾ ਜਿੱਡੀ ਕੁ ਵੈੜ ਉਦਾਂ ਕਰ ਦਿਓ ਮੁੱਲ।
ਕਰ ਦਿਓ ਜੀ ਅੱਜ।
ਕਰਦੀ 1.25 ਲੱਖ?
1.25 ਲੱਖ ਵੇਖ ਲਓ, ਤੁਹਾਡੀ ਮਰਜ਼ੀ ਹੈ, ਮਾਲਕ ਜੇ ਤੁਸੀਂ।
ਨਹੀਂ, ਮਾਲਕ ਤੁਸੀਂ ਹੋ, ਬਾਕੀ ਜਾਇਜ਼ ਹੀ ਕਰਦੇ ਆ, ਜਾਇਜ਼ ਦਾ ਹੀ ਵਾਧਾ ਹੈ।
ਕਰੀਏ ਜਾਇਜ਼ ਆ। ਇਹਨੂੰ ਲਿਆਓ ਅੰਦਰ, ਲਿਆਓ ਇਹਨੂੰ।
ਕਾਹਤੋਂ ਅੰਦਰ ਲਿਆਓ, ਵੀਰ ਜੀ, ਮੁੱਲ ਵੈੜ ਦਾ 95,000।
ਠੀਕ ਆ।
ਠੀਕ ਹੈ ਜੀ।
ਵਿੱਚ ਮਾਨ ਕਰ ਦੋਗੇ ਯਾਰ?
5000 ਰੁਪਏ ਦਾ ਮਾਨ, 90,000 ਦੀ ਵੈੜ ਦੇ ਦਿਆਂਗੇ।
ਅੱਛਾ, 90,000 ਦੀ ਦੇ ਦੋਗੇ। ਬਾਕੀ ਕੋਈ ਫੋਨ ਲਾਵੇ, ਮਾਨ ਤਾਨ ਮੌਕੇ ਤੇ ਹੋ ਜਾਊਗੇ।
ਜ਼ਰੂਰ ਜੀ ਜ਼ਰੂਰ, ਮਾਨ ਤਾਨ ਕਰਨ ਵਾਸਤੇ ਬੈਠੇ ਆ।
ਫੋਨ ਇੱਕ ਵਾਰੀ ਲਾਵੇ ਜਦੋਂ ਜਿਹਦੇ ਵੀ ਪਸੰਦ।
ਬਾਕੀ ਇੱਕ ਹਫ਼ਤਾ ਵੈੜ ਲੈਂਦੀ ਜੀ ਅਜੇ। ਠੀਕ ਹੈ ਜੀ।
ਠੀਕ ਹੈ ਜੀ।
ਤੇ ਆਹ ਜਿਹੜੇ ਵੇਖ ਲਓ ਵੀ ਕਿੱਥੋਂ ਤੱਕ ਆਉਣਾ ਵੈੜ ਨੇ।
ਆਹ ਸਾਰੇ ਤਿਆਰ ਹੋਣੀ।
ਹਾਂਜੀ, ਬਾਕੀ ਦੁੱਧ ਗਰੰਟੀ ਵਾਲਾ ਵੈੜ ਨੇ ਚਵਾਇਆ ਹੋਇਆ ਜੀ ਇਹਨਾਂ। ਬਾਕੀ ਆਹ ਚੀਜ਼ ਦੇਖ ਲਓ ਹਰਪ੍ਰੀਤ ਜੀ, ਇੱਕ ਹੋਰ ਚੀਜ਼ ਸਟੇਟ ਦੇਖੋ ਵੈੜ ਨੂੰ ਬਿਲਕੁਲ ਬਿਲਕੁਲ ਸਟੇਟ ਬਿਲਕੁਲ।
ਠੀਕ ਹੈ। ਪੂਰੀ ਸਟੇਟ ਆ ਜਿਹੜੀ।
ਮਤਲਬ ਸਾਰੀਆਂ ਚੀਜ਼ਾਂ ਦੁੱਧ ਵਾਲੀਆਂ ਵੈੜ ਦੇ ਵਿੱਚ ਨੇ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਵੈੜ। ਕਾਫੀ ਪਿਆਰੀ ਹੈ, ਛੋਟਾ ਛੋਟਾ ਕੰਨ ਹੈ ਜਿਹੜਾ ਇਹਦਾ, ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ। ਤੇ ਬਾਕੀ ਮਿਲਕ ਵੇਨ ਇਹਦੇ ਵੀ ਕਾਫੀ ਚੰਗੀ ਲੱਗੀ ਆ। ਬਾਕੀ ਇਹਦੀ ਜੱਤ ਵੀ ਕਾਫੀ ਆ, ਉਹਦੇ ਕਰਕੇ ਹੋ ਸਕਦਾ ਆਪਾਂ ਨੂੰ ਥੋੜੀ ਜਿਹੀ ਘੱਟ ਦਿਖੇ। ਬਾਕੀ ਸੋਹਣੀ ਆ ਮਿਲਕ ਵੇਨ ਇਹਦੀ ਵੀ। ਇਹ ਪੂਰੀ ਜੱਤ ਵਾਲੀ ਵੈੜ ਆ ਜਿਹੜੀ। ਤੇ ਇਹਦਾ ਕਿੰਨਵਾਂ ਸੂਆ ਹੋਊਗਾ?
ਇਹਦਾ ਵੀਰ ਜੀ ਦੂਸਰਾ।
ਤੇ ਇਹ ਕਿੰਨੇ ਕੁ ਦੁੱਧ ਦੀ ਮਾਲਕ ਜੀ?
ਇਹ ਵੀਰ ਜੀ 28 ਤੋਂ 30 ਲੀਟਰ, 28 ਤੋਂ 30 ਲੀਟਰ ਇਸ ਦੁੱਧ ਵੈੜ ਨੇ ਕੱਢਿਆ ਜੀ, ਕੱਢਿਆ ਵਾ।
ਅੱਛਾ, ਕੱਢਿਆ ਵਾ।
ਹਾਂਜੀ, ਇਹਨੇ ਕੱਢਿਆ 32 ਤੋਂ 35 ਨੇ ਕੱਢਿਆ ਜੀ।
ਠੀਕ ਹੈ। ਅੱਛਾ, ਤਿਆਰ ਕੀ ਇਹ ਕਿੰਨਾ ਚੱਲੂਗੀ?
ਹਾਂਜੀ, ਐਤਕਾਂ ਤਾਂ ਫਿਰ ਬਾਹਰ ਹੀ ਜਾਣਾ ਚਾਹੀਦਾ, 30 ਤੋਂ ਬਾਹਰ ਹੀ ਚੱਲਣਾ ਚਾਹੀਦਾ।
ਅੱਛਾ, 30 ਤੋਂ ਬਾਹਰ ਚੱਲੂਗੀ। ਠੀਕ ਹੈ, ਜ਼ਰਾ ਤੋਰ ਦਈਏ ਫਿਰ ਇਹਨੂੰ।
ਵੱਡੀ ਹੈ ਵੈੜ ਵੀ ਹਰਪ੍ਰੀਤ ਜੀ।
ਬਾਕੀ ਇਹ ਹੈ ਕਿ ਖੜੇ ਕੋਈ ਸਾਂਭ ਵਾਲਾ ਫੇਰ ਹੀ ਦੁੱਧ ਕੱਢਣਾ ਵਾ।
ਹਾਂਜੀ ਹਾਂਜੀ ਹਾਂਜੀ, ਦੁੱਧ ਤਾਂ ਪਾਏ ਦਾ ਵੀਰ ਜੀ, ਜਿੰਨਾ ਪਾ ਲਓ, ਇਹ ਨਦੀਆਂ ਨੇ ਜਿੰਨੀਆਂ ਮਰਜ਼ੀ ਪਾ ਲਓ।
ਹਾਂਜੀ ਹਾਂਜੀ। ਬਾਕੀ ਹੁਣ ਜਿੰਨਾ ਇੰਨੇ ਪੈਸੇ ਖਰਚਣੇ ਉਹਨਾਂ ਸਾਂਭ ਤੇ ਕਰਨੀ ਆ ਜਾ ਕੇ।
ਹਾਂਜੀ ਹਾਂਜੀ, ਬਾਕੀ ਵੇਖੋ ਪਿੱਛੇ ਨਾੜਾਂ ਵਿਖਾ ਦਿਓ ਜਿਹੜਾ ਪੂਰੀ ਕਢਾਈਆਂ ਵਿਖਾ ਦਿਓ ਪੂਰੀ।
ਬਾਕੀ ਪੂਰੀ ਹੈਵੀ ਆ ਜਿਹੜੀ ਇਹ ਵੀ, ਚੰਗੇ ਵੱਡੇ ਢਾਂਚੇ ਵਾਲੀ ਆ ਇਹ ਵੀ। ਆ ਜਾਓ ਵੀਰ ਜੀ, ਲੈ ਆਓ ਜੀ। ਬਾਕੀ ਬੋਡੀ ਸਟਰਕਚਰ ਇਹਦਾ ਵੀ ਦੇਖ ਸਕਦੇ, ਠੀਕ ਹੈ। ਪੂਰੀ ਤਿਆਰ ਹੋਣੀ ਤੇ ਬਿਲਕੁਲ ਕੰਪੈਕਟ ਜਿਹਾ ਹਵਾਨਾ ਤਿਆਰ ਕਰਨਾ ਇਹਨੇ, ਅਜੇ ਦਿਨ ਖੜਦੀ ਆ ਸੂਣ ਚ। ਹਵਾਨੇ ਦੇ ਮਗਰ ਵੀ ਕਾਫੀ ਨਾੜਾਂ ਵਾ ਜਿਹੜੀਆਂ।
ਦਿਨ ਹਰਪ੍ਰੀਤ ਜੀ ਅਜੇ ਵੱਛੀ ਬਹੁਤੇ ਨਹੀਂ ਤੇ 12-15 ਲੈ ਜੂਗੀ।
ਠੀਕ ਆ।
ਆਹ ਵੇਖੋ, ਆਹ ਸਭ ਫਲਾਉਣੀਆਂ ਯਾਰ, ਦੇਖੋ ਆ ਕੀ ਕੋਈ ਬਣਾਉਣਾ ਨੇ।
ਇਹ 15 ਦਿਨ ਜੇ ਲੈ ਗਈ ਤੇ ਪੂਰੀ ਤਿਆਰ ਹੋ ਜੂਗੀ ਹਨਾ ਇਹ ਵੀ।
ਹਾਂਜੀ, ਬਾਕੀ ਬਹੁਤ ਢਿੱਲਾਂ ਢੋਲਾਂ ਨੇ। ਤੇ ਬਾਕੀ ਆਹ ਚੀਜ਼
ਬਾਕੀ ਇਹ ਆ ਕਿ ਅਜੇ ਜਿੰਨੇ ਕੁ ਦਿਨ ਪਏ ਆ, ਇੰਨੇ ਕੁ ਦਿਨ ਕੋਈ ਵੀਰ ਲੈ ਜੇ ਤੇ ਘਰੇ ਪਸ਼ੂ ਦਿਲ ਆ ਜਾਂਦਾ ਚੰਗੇ ਤਰ੍ਹਾਂ।
ਦਿਲ ਆ ਜਾਂਦਾ, ਦਿਲ ਆ ਜਾਂਦਾ। ਹਾਂਜੀ, ਅਜੇ ਆਈਆਂ ਵਾ ਦੂਜੀ ਹੋਰ ਗੱਲ ਹੈ ਹਰਪ੍ਰੀਤ ਜੀ, ਰੱਸੇ ਪੈ ਗਏ ਗਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਇਸ ਚੀਜ਼ ਦਾ ਬੜਾ ਵਾਧਾ ਮਤਲਬ ਹੋਰ ਚੀਜ਼ ਦਾ ਹੋ ਜਾਂਦਾ ਵੀ ਜਿੱਦਾਂ ਹੁਣ ਮੂੰਹ ਨੂੰ ਰੱਸਾ ਪੈ ਗਿਆ ਤਾਂ ਜੇ ਮਤਲਬ ਆਣ ਕੇ ਉੱਦਾਂ ਉੱਥੋਂ ਖੁੱਲੀਆਂ ਆਈਆਂ ਨੇ, ਦੋਨੋਂ ਹੀ ਖੁੱਲੀਆਂ ਆਈਆਂ ਨੇ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ।
ਹਾਂਜੀ, ਤੇ ਖੁੱਲੀਆਂ ਖੱਲੀਆਂ ਦਾ ਕਰਕੇ ਥੋੜਾ ਹੋਰ ਚੀਜ਼ ਹੋ ਜਾਂਦੀ ਹੈ
ਤੁਸੀਂ ਤੇ ਰੱਸਿਆਂ ਦੇ ਨਾਲ ਹੋਰ ਵੀ ਬਥੇਰਾ ਕੁਛ ਪਾਤਾ ਜੀ।
ਪਾਤਾ ਉਹ ਤੇ ਇਸ ਕਰਕੇ ਚਲੋ ਫੁਲਕਾਰੀ ਨਹੀਂ ਪਾਈ, ਚੁੰਨੀ ਪਾਈ ਹੈ ਜੀ।
ਅਜੇ ਤੇ ਚੁੰਨੀਆਂ ਵੀ ਗੋਲ ਗੋਲ ਕਰਕੇ ਪਾਤੀਆਂ ਰੰਗ ਬਰੰਗੀਆਂ। ਤੇ ਠੀਕ ਹੈ।
ਆਹੋ, ਤੇ ਇਸ ਕਰਕੇ ਨਾ ਮਤਲਬ ਥੋੜਾ ਰੱਸੇ ਰੁੱਸੇ ਦਾ ਫਰਕ ਪੈ ਜਾਂਦਾ ਮਾਲ ਨੂੰ ਤੇ ਤੁਰਨਾ ਤੁਰਨਾ। ਜਦੋਂ ਆਹ ਵੇਖੋ ਔਲ ਕਰਦੀ ਵੱਛੀ ਮੂੰਹ ਦੀ, ਇਹਦਾ ਖੁੱਲਾ ਛੱਡਦੀ ਤੇ ਨੇ ਮਸਤੀ 'ਚ ਰਹਿਣਾ ਆਪਣੀ ਦੇ ਵਿੱਚ।
ਹਾਂਜੀ ਹਾਂਜੀ। ਤੇ ਇਹਦਾ ਮੁੱਲ
ਤੇ ਮੁੱਲ ਦਾ ਵੀ ਜੀ ਜਾਇਜ਼ ਆ,
ਕਿੰਨਾ?
ਮੁੱਲ ਇਹਦਾ 92,000।
92,000।
ਹਾਂਜੀ।
ਕਰੀਏ ਕੁਛ ਜਾਇਜ਼ ਜਿਹਾ।
ਕਰ ਦਿਓ ਜਾਇਜ਼, ਕੀ ਕਰਨਾ ਦੱਸੋ।
ਅੰਦਰ ਲਿਆਓ 90 ਤੋਂ ਇਹਨਾਂ ਵੀ।
ਨਹੀਂ, 90 ਤੋਂ ਵੈੜ ਵੇਖੋ ਕਿੱਡੀ ਆ।
ਚਲੋ ਵੈੜ ਤੇ ਵੱਡੀ ਆ, 92,000 ਵੀ ਛੋਟਾ ਨਹੀਂ ਹੁੰਦਾ ਜੀ।
ਹਾਂਜੀ। ਨਹੀਂ ਚਲੋ ਹਾਂਜੀ ਸਿਆਣੇ ਆ।
ਅੰਦਰ ਲਿਆਓ 90 ਤੋਂ ਇਹਨਾਂ। ਇੱਕੋ ਗੱਲ ਹੀ ਜੈਸ ਨੋ ਹੀ ਕਰ ਦੋ ਜਿਸ ਤਰ੍ਹਾਂ ਕਰਦੇ ਹੁੰਦੇ ਜੀ, ਬਿਲਕੁਲ ਜਿੰਨੇ ਦੀ ਦੇ ਹੀ ਦੇਣੀ ਆ।
83,000 ਦੀ ਵੈੜ ਦੇ ਦਿਆਂਗੇ।
ਅੱਛਾ, 83,000 ਦੀ, 9,000 ਹੀ ਡਾ ਦੇਣਾ ਸਿੱਧਾ।
83,000 ਦੀ ਦੇ ਦਿਆਂਗੇ। ਤੂੰ ਖੁਸ਼ ਹੋਣਾ ਚਾਹੀਦਾ, ਹੁਣ ਖੁਸ਼ ਹੈ, ਹੈਨਾ?
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਇੱਕ ਕੁਛ ਛੋਟ ਛਾਟ ਮੌਕੇ ਤੇ ਹੋਰ ਕਰ ਦਿਓ।
ਆ ਚਲੋ ਉਹ ਕੋਈ ਨਹੀਂ, ਛੋੜ ਛੱਪਾ ਭੈਣਾਂ ਦਾ, ਭੈਣ ਭਰਾਵਾਂ ਦਾ ਮਾਨ ਤਾਨ ਤੋਂ ਬੈਠਾ। ਬਾਕੀ ਹਰਪ੍ਰੀਤ ਜੀ ਵੈੜਾਂ ਦੇਖ ਲਓ ਕਿੱਡੀ ਕਿੱਡੀ, ਉਹ ਵੀ ਵੇਖ ਲਓ ਵੈੜ ਤੇ ਆਹ ਵੀ ਵੇਖ ਲਓ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਜੀ, 6 ਫੁੱਟ ਤੋਂ 2 ਇੰਚ ਮੇਰੀ ਹਾਈਟ ਜੇ।
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਪਸੰਦ ਕਰੇ।
ਹਾਂ ਬਸ ਬਸ ਇੱਥੇ ਆਏ ਵੈੜਾਂ ਦੇ ਉੱਤੇ ਆਣ ਕੇ।
ਹਾਂਜੀ ਹਾਂਜੀ,
ਬਾਕੀ ਅਜੇ ਕੱਚੀ ਜਿਹੀ ਵੈੜ 10-15 ਦਿਨ।
ਅਜੇ ਕੱਚੀ ਆਏ ਜਿਹੜੀ, ਅਜੇ ਕੱਚੀਆਂ ਦੋਵੇਂ ਕੱਚੀਆਂ।
ਹਾਂਜੀ ਹਾਂਜੀ, ਕੱਚੀ ਹੈ ਵੈੜ। ਬਾਕੀ ਜਦੋਂ ਵੈੜਾਂ ਤਿਆਰ ਹੋਈਆਂ ਨੇ ਆਪਣੇ ਆਪ ਤੇ ਸਿਆਣੇ ਆ। ਵੇਖੋ ਕੀ ਕੁਝ ਹੋਣਾ ਥੱਲੇ ਵੇਖੋ।
ਠੀਕ ਹੈ ਜੀ। ਤੇ ਹੁਣ ਇੱਕ ਜਰਸੀ ਆ ਹੋਰ, ਇਹ ਵੀ ਦਿਖਾ ਦਈਏ ਆਪਾਂ। ਇਹਦਾ ਕਿੰਨਵਾਂ ਸੂਆ ਜੇ?
ਇਹਦਾ ਵੀਰ ਜੀ ਸੂਆ ਦੂਸਰਾ।
ਦੂਸਰਾ ਸੂਆ ਹੈ।
ਹਾਂਜੀ, ਇਹ ਲੈ ਜੂਗੀ ਵੀਰ ਜੀ ਹਫਤਾ 10 ਦਿਨ।
ਤੇ ਕਿੰਨਾ ਕੁ ਲੈ ਜੂ ਟਾਈਮ ਇਹ? ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ 17 18 17 18 ਲੀਟਰ ਵਾਲੀ ਜੀ।
ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ,
ਬਾਕੀ ਛੋਟੇ ਛੋਟੇ ਕੰਨ ਨੇ ਇਹਦੇ ਵੀ। ਲਿਆ ਵੀਰ ਜੀ, ਲਿਆ ਲਿਆ।
ਭਰਾਵਾਂ
ਤੇ ਇਹ ਕਿੰਨੇ ਕੁ ਦੇ ਦੇ ਦਈਏ ਫਿਰ ਆਪਾਂ?
ਦੇ ਦਿਓ ਜਿੰਨੇ ਦੀ ਜਾਇਜ਼ ਕਰਕੇ ਦੇਣੀ ਹੈ।
ਜੇ ਅੱਜ ਦੇ ਦਈਏ ਵੀ ਆਪਾਂ।
ਬਿਲਕੁਲ ਠੰਡੀ ਧੀਰੀ ਜੇ, ਕਰਮ ਵਾਲੀ ਵੇਖ ਲਓ, ਬਣੋ ਬਣੋ ਚੰਗੀ ਹੈ, ਪਿਓਰ ਜਰਸੀ ਜੇ।
ਠੀਕ ਹੈ, ਠੀਕ ਆ।
ਮੇਰੇ ਕੋਲ ਹੁਣ ਵੀ ਦੰਦਾਂ ਜੀ।
ਜੈਸ ਨੋ ਕਰ ਦਈਏ ਵੀ।
ਜਸ ਨੂੰ ਕਰ ਦਿਓ ਜਿੰਨੀ ਕੁ ਕਰਨੀ ਹੈ।
ਕਰ ਦੋ ਜੀ ਅੱਜ ਹੀ।
ਜਸ ਨੂੰ 42,000 ਦੀ, 42,000 ਦੀ ਜਸ ਨੂੰ ਵਿੱਚ ਛੋੜ ਛੱਪਾ ਕਰਾਂਗੇ।
ਅੱਛਾ, 42,000 ਦੀ, ਵਿੱਚ ਛੋਟ ਛਾੜ ਹੋਰ ਕਰ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਤੇ ਵੱਛੀ ਸਾਫ਼ ਹੈ ਜਿੰਨੀ ਹੈ, ਪੂਰੀ ਸਾਫ਼ ਸੁਥਰੀ ਹੈ, ਨਸਲ ਬਰੀਡ ਪੂਰੀ ਹੈ, ਠੰਡੀ ਧੀਰੀ ਪੂਰੀ ਹੈ, ਰੱਜ ਕੇ ਜਿੰਨੀ ਵੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਬਣੋ ਬਣੋ ਚੰਗੀ।
ਤੇ
ਤੇ ਬਾਕੀ ਪੈੜ ਹੋਰ ਵੀ ਹੈਗੀ ਹੈ, ਪਰ ਉਹ ਬਾਅਦ ਚ ਪਾਵਾਂਗੇ, ਅਗਲੀ ਵਾਰ ਪਾਵਾਂਗੇ।
ਅਗਲੀ ਵੀਡੀਓ 'ਚ ਪਾਵਾਂਗੇ।
ਹਾਂਜੀ, ਉਹ ਦੁਬਾਰਾ ਪਾਵਾਂਗੇ।
ਠੀਕ ਹੈ। ਤੇ
ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰੋ ਆ ਕੇ, ਆਪਣੀ ਤਸੱਲੀ ਨਾਲ, ਬਿਲਕੁਲ ਜੀ, ਆਪਣੀ ਬਿਲਕੁਲ ਤਸੱਲੀ ਕਰਕੇ ਇੱਥੇ ਆ ਕੇ ਹੀ ਮਾਲ ਲੈ ਕੇ ਜਾਓ, ਉਹ 'ਚ ਵਾਧਾ ਹੋ ਜਾਂਦਾ।
ਤਿੰਨੇ ਗੱਬਣਾ ਪਾਸ ਕਰਕੇ ਖੜੋ ਹਨਾ। ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਜਿਹੜੇ ਨਹੀਂ ਵੀ ਆਉਣਾ ਭੈਣ ਭਰਾ, ਤੁਸੀਂ ਆਪਾਂ ਭੇਜਦੇ ਹੀ ਤੁਹਾਡੇ ਸਾਹਮਣੇ ਹੀ ਆ, ਕੋਈ ਦਿੱਕਤਦਾਰੀ ਨਹੀਂ ਆ, ਕੋਈ ਗੱਲ ਨਹੀਂ, ਬੈਠੇ ਆਪਾਂ ਇਸ ਚੀਜ਼ ਵਾਸਤੇ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਹਵਾ ਭਰੀਆਂ ਖੱਲਾਂ ਨੇ ਵੀਰ ਜੀ, ਤੇ ਆਪਣੇ ਘਰ ਦੀਆਂ ਗਰੰਟੀਆਂ ਨੇ, ਅਗਲੇ ਘਰ ਦੀਆਂ ਕੋਈ ਗਰੰਟੀਆਂ ਨਹੀਂ ਆ।
ਹਾਂਜੀ ਹਾਂਜੀ,
ਠੀਕ ਹੈ ਜੀ, ਪਿਛਲੇ ਘਰੋਂ ਆਈਆਂ ਨੇ, ਅਗਲੇ ਘਰ ਤੁਰ ਪੈਣੀਆਂ ਨੇ।
ਠੀਕ ਹੈ ਜੀ, ਠੀਕ ਹੈ।
ਤੇ ਆਪਣੀ ਸੂਝ ਦੇ ਨਾਲ ਆਪਣੇ ਦਿਮਾਗ ਦੇ ਬਿਲਕੁਲ ਆਪਣਾ ਨਾ ਉਸ ਹਿਸਾਬ ਨਾਲ ਖੜਿਆ ਕਰੋ ਮਾਲ, ਤੇ ਜਿੱਥੋਂ ਵੀ ਲਓ, ਇਹ ਨਹੀਂ ਕਿਤੇ ਸਾਡੇ ਕੋਲ ਲਓ, ਜਿੱਥੋਂ ਵੀ ਲਓ ਮਾਲ ਲਓ, ਮਾਲ ਚਲੋ ਆਪਣੀ ਤਸੱਲੀ ਕਰਕੇ ਲਓ।
ਆਪਣੀ ਸੂਝ ਬੂਝ ਨਾਲ ਸਮਝਣਾ ਖੜਨਾ ਨਾ। ਠੀਕ, ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਵੀਰ ਜੀ, ਬਾਕੀ ਧੰਨਵਾਦ ਵੀਰ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਆਪਣੀ ਤਸੱਲੀ ਕਰਕੇ ਖੜੇ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।